ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਆ ਜਿੰਦਗੀ ਦਾ ਸੱਚ। ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰੋ, ਮਰਨ ਤੋਂ ਬਾਅਦ ਤਾਂ ਪਰਾਏ ਵੀ ਰੋ ਪੈਂਦੇ ਨੇ। ਅੱਜ ਸਰੀਰ ਵਿੱਚ ਜਾਨ ਹੈ, ਜਿਉਂਦੇ ਹਾਂ ਅਤੇ ਇਹ ਦੇਖਦੇ ਨਹੀਂ ਲੋਕ। ਜਦੋਂ ਰੂਹ ਨਿਕਲ ਜਾਂਦੀ ਹੈ ਤਾਂ ਕਫਨ ਚੱਕ ਚੱਕ ਕੇ ਮੂੰਹ ਦੇਖਣਗੇ ਲੋਕ। ਸਮਾਂ ਕੱਢ ਕੇ ਗੱਲਾਂ ਕਰ ਲਿਆ ਕਰੋ ਆਪਣਿਆਂ ਨਾਲ, ਜਦੋਂ ਆਪਣੇ ਹੀ ਨਾ ਰਹਿਣਗੇ ਤਾਂ ਸਮੇਂ ਦਾ ਕੀ ਕਰੋਗੇ। ਜਿੰਦਾ ਸੀ ਤਾਂ ਕਿਸੇ ਕੋਲ ਬਿਠਾਇਆ ਨਹੀਂ, ਹੁਣ ਆਪ ਮੇਰੇ ਚਾਰੋਂ ਪਾਸੇ ਬੈਠੇ ਜਾ ਰਹੇ ਹੋ। ਪਹਿਲਾਂ ਕਦੇ ਕਿਸੇ ਨੇ ਮੇਰਾ ਹਾਲ ਨਹੀਂ ਪੁੱਛਿਆ ਸੀ, ਹੁਣ ਹੰਝੂ ਵਹਾ ਵਹਾ ਰਹੇ ਨੇ। ਇੱਕ ਰੁਮਾਲ ਵੀ ਭੇਂਟ ਨਹੀਂ ਸੀ ਕੀਤਾ ਜਦ ਮੈਂ ਜਿੰਦਾ ਸੀ, ਹੁਣ ਸ਼ਾਲਾਂ ਤੇ ਕੱਪੜੇ ਪਾਏ ਜਾ ਰਹੇ ਹਨ। ਸਭ ਨੂੰ ਪਤਾ ਹੈ ਕਿ ਇਹ ਸ਼ਾਲਾਂ ਤੇ ਕੱਪੜੇ ਇਸ ਦੇ ਕਿਸੇ ਕੰਮ ਨਹੀਂ, ਪਰ ਫਿਰ ਵੀ ਵਿਚਾਰੇ ਦੁਨੀਆਂਦਾਰੀ ਨਿਭਾਈ ਜਾ ਰਹੇ ਨੇ। ਕਦੇ ਕਿਸੇ ਨੇ ਇੱਕ ਟਾਈਮ ਦੀ ਰੋਟੀ ਨਹੀਂ ਸੀ ਪੁੱਛੀ, ਹੁਣ ਦੇਸੀ ਘਿਓ ਮੇਰੇ ਮੂੰਹ ਵਿੱਚ ਪਾਏ ਜਾ ਰਹੇ ਨੇ। ਸਭ ਨਾਲ ਪਿਆਰ ਨਾਲ ਰਹੋ, ਸਭ ਨਾਲ ਮਿਲ ਕੇ ਰਹੋ। ਪਤਾ ਨਹੀਂ ਜ਼ਿੰਦਗੀ ਪਲ ਦੋ ਪਲ ਹੈ ਜਾਂ ਨਹੀਂ। ਪਰਮਾਤਮਾ ਅੱਗੇ ਹਮੇਸ਼ਾ ਅਰਦਾਸ ਕਰੋ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾ ਕੇ ਰੱਖੇ, ਸਰਬੱਤ ਦਾ ਭਲਾ ਕਰੋ, ਸਭ ਘਰ ਖੁਸ਼ੀਆਂ ਨਾਲ ਭਰੇ ਰਹਿਣ, ਕੋਈ ਵੀ ਕਿਸੇ ਦਾ ਮੁਹਤਾਜ ਨਾ ਹੋਵੇ। ਧੰਨਵਾਦ।